ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਰਾਮਦਵਾਲੀ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ। ਸਰਬਜੀਤ ਵੀਰ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ ਦਿਖਾਉਣੀਆਂ ਤੇ ਦੋਵੇਂ ਸੂਈਆਂ ਸਵਾਈਆਂ ਵਾ। ਆ ਬੋਰਡ ਵੀਰ ਜੀ ਉਹਨਾਂ ਨੇ ਲੋਕੀ ਬਣਾ ਕੇ ਲਾਉਂਦੇ, ਵੀਰ ਜੀ ਉਹਨਾਂ ਨੇ ਕੰਧ ਤੇ ਹੀ ਛਾਪਤੇ ਵੱਡੇ ਵੱਡੇ, ਆਹ ਦੇਖ ਸਕਦੇ ਤੁਸੀਂ। ਤੇ ਦੋ ਗਾਵਾਂ ਵਾ, ਦੋਵੇਂ ਸੂਈਆਂ ਵਾ। ਸੂਈਆਂ ਦੀਆਂ ਆਪਣੀਆਂ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਜੋ?
ਵਧੀਆ ਵਧੀਆ, ਤੁਸੀਂ ਦੱਸੋ?
ਬੜੀ ਕਿਰਪਾ ਵਾਹਿਗੁਰੂ ਦੀ, ਤੁਸੀਂ ਸੁਣਾਓ?
ਸਭ ਠੀਕ ਠਾਕ ਜੀ, ਕਾਇਮ ਜੀ ਸਿਹਤਾਂ?
ਮੈਂ ਇਸ ਟਾਈਮ ਬੜੀ ਰੱਬ ਦੀ ਕਿਰਪਾ ਆ।
ਠੀਕ ਆ।
ਹਾਂਜੀ ਹਾਂਜੀ।
ਤੇ ਬੋਰਡ ਬੜੇ ਨਿੱਕੇ ਨਿੱਕੇ ਜਿਹੇ ਬਣਾ ਕੇ ਲਾਤੇ ਜੀ।
ਬੋਰਡ ਹਰਪ੍ਰੀਤ ਜੀ, ਇਹ ਨਾ ਆਪਣੇ ਕੋਲ ਫੀਡ ਆ ਅਮਨ ਵਾਲਿਆਂ ਦੀ, ਉਹ ਆਏ ਸੀ, ਫਿਰ ਉਹ ਬਣਾ ਕੇ ਲਾ ਗਏ ਆ।
ਅੱਛਾ, ਠੀਕ ਆ। ਠੀਕ ਆ।
ਕਹਿੰਦੇ ਸਾਡੀ ਮਸ਼ਹੂਰੀ ਹੋ ਜੂਗੀ ਤੇ ਮੈਂ ਤੁਹਾਡੀ ਮਸ਼ਹੂਰੀ ਕਰ ਦਿੰਦਾ, ਕਿਹੜੀ ਗੱਲ ਹੈ।
ਠੀਕ ਹੈ।
ਹਾਂਜੀ ਹਾਂਜੀ।
ਲੋਕੀ ਛੋਟੇ ਬਣਾ ਕੇ ਲਾਉਂਦੇ, ਤੁਸੀਂ ਤਾਂ ਪੂਰੀ ਪੂਰੀ ਕੰਧ ਤੇ ਹੀ ਛਾਪਤੇ ਆ ਤੇ।
ਨਹੀਂ ਨਹੀਂ, ਫਿਰ ਉਹ ਮਸ਼ਹੂਰੀ ਆਪੇ ਲਾ ਗਏ ਜੋ ਅਮਨ ਵਾਲੇ। ਹਾਂ ਹਾਂਜੀ, ਅਮਨ ਵਾਲੇ ਆਪੇ ਬਣਾ ਗਏ ਆ।
ਅੱਛਾ ਅੱਛਾ, ਉਹ ਆਪੇ ਬਣਾ ਕੇ ਫਿਰ ਅੱਛਾ, ਫੀਡ ਵਾਲਿਆਂ ਨੇ ਬਣਾਤੇ ਆ।
ਹਾਂਜੀ ਹਾਂਜੀ
ਚਲੋ ਚਾਹੀਦਾ ਵੀ ਆ।
ਹਾਂਜੀ।
ਚਲੋ ਨਾਮ ਦੱਸ ਦਿਓ ਫਿਰ ਇੱਕ ਵਾਰੀ।
ਨਾਂ ਆਪਣਾ ਸਰਬਜੀਤ ਸਿੰਘ ਜੋ, ਪਿੰਡ ਆਪਣਾ ਰਾਮਦਵਾਲੀ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ।
ਹਾਂਜੀ,
ਡੇਰਾ ਬਾਬਾ ਨਾਨਕ ਗੁਰਦਾਸਪੁਰ ਚ ਪੈਂਦਾ, ਉਹ ਮੇਰੇ ਤੋਂ ਹੈਗਾ 7-8 ਕਿਲੋਮੀਟਰ, ਤੇ ਮੇਰੇ ਲਾਗੇ ਆ ਸ਼ਹਿਰ ਰਮਦਾਸ, ਉਹ ਪੈਂਦਾ ਅੰਮ੍ਰਿਤਸਰ 'ਚ, ਪਰ ਹੈਗਾ 4 ਕਿਲੋਮੀਟਰ।
ਠੀਕ ਹੈ ਜੀ। ਠੀਕ ਹੈ।
ਹਾਂਜੀ,
ਤੇ ਉਹਨਾਂ ਕੇ ਆਪਾਂ ਨੂੰ ਅੰਮ੍ਰਿਤਸਰ ਪੈ ਜਾਂਦਾ ਤੇ ਉਹਨਾਂ ਕੇ ਗੁਰਦਾਸਪੁਰ ਪੈ ਜਾਂਦਾ।
ਬਿਲਕੁਲ 40 ਗੁਰਦਾਸਪੁਰ ਹੈ, 40 ਅੰਮ੍ਰਿਤਸਰ ਆ।
ਠੀਕ ਆ।
ਹਾਂਜੀ ਹਾਂਜੀ।
ਤੇ ਫੋਨ ਨੰਬਰ ਹੀ ਬੋਲ ਦਿਓ।
9815577510।
ਠੀਕ ਜੀ।
ਹਾਂਜੀ।
ਇਹ ਦੋਵੇਂ ਸੂਈਆਂ?
ਦੋਵੇਂ ਸੂਈਆਂ ਵਛੀਆਂ ਤੇ ਹਰਪ੍ਰੀਤ ਜੀ, ਇਹ ਵਛੀ ਨੂੰ ਨਾ 15 ਕੁ ਦਿਨ ਹੋ ਗਏ ਆ ਸੂਈ ਨੂੰ।
ਠੀਕ ਆ।
ਮਗਰੇ ਦੇ ਵਛੀ ਆ, ਵਛੀ ਵੀ ਕਿਸੇ ਨੇ ਸਾਂਭ ਛੱਡੀ ਆ, ਵੇਖੋ।
ਵੱਛੀ ਸਾਂਭ ਛੱਡੀ, ਪਰ ਗਾਂ ਨੂੰ ਜ਼ਿਆਦਾ ਘੱਟ ਹੀ ਕਿਸੇ ਨੇ ਪਾਇਆ, ਇਹ ਤੇ ਉਦੋਂ ਦਾ ਤੂੜੀ ਤੇ ਨਹੀਂ ਮੂੰਹ ਚੁੱਕਣ ਦੀ।
ਆ ਦੱਸਾਂ ਹਰਪ੍ਰੀਤ ਜੀ ਗੱਲ ਕੀ ਆ, ਜਿੱਥੇ ਆਪਾਂ ਲਿਆਂਦੀ ਆ ਪੱਠਾ ਹੀ ਨਹੀਂ ਬਿਲਕੁਲ, ਤੇ ਜਿਹੜੇ ਵੀਰ ਕੋਲ ਲਈ ਆ ਨਾ, ਉਹ ਖੁਦ ਬਾਹਰ ਚਲ ਗਿਆ ਤਾਂ ਉਹਦਾ ਭਰਾ ਨੌਕਰੀ ਕਰਦਾ ਤਾਂ ਉਹਨੇ ਗਾੜੀ ਰੱਖਿਆ ਉਹਨਾਂ ਤੂੜੀ ਤੇ ਹੀ ਇਹ ਕੰਮ।
ਅੱਛਾ। ਹਾਂਜੀ। ਅੱਛਾ।
ਹਾਂ, ਕੱਲੇ ਚੌਕਰ ਤੇ ਹੀ 10-12 ਕਿਲੋ ਦੁੱਧ ਚਵਾਉਣੀ, ਕੱਲੇ ਚੌਕਰ ਤੇ। ਤਾਂ ਵੇਖੋ ਤੂੜੀ ਪਾਈ ਆ ਤੇ ਜਿਵੇਂ ਬਦਾਮ ਖਾਣ ਦੀ ਇਦਾਂ ਚੰਬੜੀ ਆ ਤੂੜੀ ਨੂੰ।
ਠੀਕ ਆ। ਠੀਕ ਆ।
ਹਾਂਜੀ,
ਠੀਕ ਆ। ਵੇਖੋ ਕਿਤੇ ਜ਼ਿਆਦਾ ਨਾ ਬਦਾਮ ਖਵਾ ਦਿਓ।
ਮੈਂ ਕਿਹਾ ਬੜ ਬੜ ਖਾਈ ਜਾਂਦੀ ਤੂੜੀ, ਇੰਨੀ ਲੱਗੀ ਜਵਾਰੀ ਸੁੱਕੀ ਤੂੜੀ ਦੇ ਇੰਨਾ ਦੁੱਧ ਆ ਚੌਕਰ ਤੂੜੀ ਦੇ।
ਠੀਕ। ਕਿੰਨਾ ਹੁਣ ਪੱਕਾ ਦੁੱਧ?
ਹਰਪ੍ਰੀਤ ਜੀ 10 ਤੋਂ ਬਾਹਰ ਹੀ ਹੋਊਗਾ, 10 ਹੋ ਜੇ 12 ਹੋ ਜੇ, ਪਰ 10 ਲੀਟਰਾਂ ਦੀ ਸਾਡੀ ਗਾਰੰਟੀ ਹੋਊਗੀ।
ਅੱਛਾ। ਤੇ ਬਾਕੀ ਜਿਸ ਤਰ੍ਹਾਂ ਹੁਣ ਮਕਈਆਂ ਮਕੂਈਆਂ ਚੱਲ ਗਈਆਂ ਵਾ, ਦੁੱਧ ਤੇ ਵੱਧ ਵੀ ਕਰ ਸਕਦੀ ਆ।
ਹਰਪ੍ਰੀਤ ਜੀ ਸਾਡੇ ਕੋਲ ਹੀ 4 ਦਿਨ ਖਲੋ ਗਈ ਨਾ ਤਾਂ ਵੱਛੀ 15 ਲੀਟਰਾਂ ਦੇ ਕਰ ਦਾਂਗੇ।
ਹਾਂਜੀ। ਠੀਕ ਆ।
ਹਾਂ,
ਇਹ ਵੀ ਖੜੇ ਸਾਂਭਣ ਵਾਲਾ ਕੋਈ ਹਨਾ।
ਖੜੇ ਸਾਂਭਣ ਵਾਲਾ ਦੁੱਧ ਨਾ, ਗਰਮੀ 'ਚ ਦੁੱਧ ਡੰਗਰ ਥੋੜਾ ਜਿਹਾ ਹਰਪ੍ਰੀਤ ਜੀ ਗਰਮੀ ਜ਼ਿਆਦੀ ਆ ਤੇ ਪੱਠੇ 'ਚ ਵੀ ਦੁੱਧ ਨਹੀਂ ਹੁੰਦਾ, ਤੇ ਇਹ ਸੇਵਾ ਵਾਲਾ ਹੀ ਵੀਰ ਕੋ ਗਰਮੀ 'ਚ ਦੁੱਧ ਚੋਂਦਾ ਆ, ਜਿਹਨੇ ਮੇਰੇ ਵਰਗੇ ਨੇ ਧੁੱਪੇ ਬੰਨ ਛੱਡਦੀਆਂ ਫਿਰ ਉਹ ਨਾ ਹੀ ਖੜੇ ਤੇ ਚੰਗੀ ਗੱਲ ਆ, ਸੇਵਾ ਵਾਲਾ ਹੀ ਖੜੇ।
ਹਾਂਜੀ ਹਾਂਜੀ। ਠੀਕ ਆ।
ਹਾਂਜੀ
ਤੇ ਬਾਕੀ ਜਿਸ ਤਰ੍ਹਾਂ ਹੈਗੀ ਵੀ ਚਾਰੂ ਆ, ਤੇ ਬਾਕੀ ਦੁੱਧ ਵਾਲੀਆਂ ਨਿਸ਼ਾਨੀਆਂ ਵੀ ਚੰਗੀਆਂ ਵਾ।
ਹਾਂਜੀ।
ਥਣ ਦੇ ਇੱਕ ਵਾਰੀ ਆਪਾਂ ਦੇਖ ਸਕਦੇ ਹਾਂ ਲਾਗੇ ਤੋਂ, ਮਿਲਕ ਵੇਨ ਵੀ ਚੰਗੀ ਲੱਗੀ ਆ। ਤੇ ਆਹ ਜਿਹੜੀ ਵੱਛੀ ਆ ਮਗਰ, ਮਗਰ ਵੱਛੀ ਚੰਗੀ ਆ ਉਸ ਤਰ੍ਹਾਂ।
ਵੱਛੀ ਪਾਲਣ ਵਾਲੀ ਯਾਰ ਹਰਪ੍ਰੀਤ ਜੀ, ਪਾਲ ਹੀ ਛੜੀ ਆ।
ਠਾ ਦਿਓ, ਠਾਇਓ ਇੱਕ ਵਾਰੀ ਵੱਛੀ।
ਆਹ ਦੇਖ ਸਕਦੇ ਜੀ,
ਗੱਲ ਕਰਮਾਂ ਵਾਲੀਏ।
ਆਹ ਦੇਖ ਸਕਦੇ ਵੱਛੀ ਦੀ ਹਾਈਟ ਲੈਂਥ ਹੁਣ ਤੋਂ ਹੀ ਚੰਗੀ ਆ, ਚੰਗੇ ਟੀਕੇ ਦੀ ਵੱਛੀ ਆ ਮਗਰ। ਮਗਰ ਜੇ ਕੋਈ ਵੱਛੀ ਵੀ ਸਾਂਭਣ ਵਾਲਾ ਲੈ ਜਾਊਗਾ ਤੇ ਛੇਤੀ ਤਿਆਰ ਹੋ ਜੂਗੀ ਇਹ ਵੀ। ਚਲੋ ਖੋਲੋ ਵੀਰ ਜੀ, ਤੋੜ ਦਈਏ ਫਿਰ। ਹੁਣ ਕੋਈ 10-12 ਲੀਟਰ ਜਿਹੜਾ ਕਹਿੰਦੇ ਵੀ।
ਹਰਪ੍ਰੀਤ ਜੀ, 15 ਲੀਟਰ ਕੋਈ ਸੇਵਾ ਵਾਲਾ ਲੈ ਜੇ ਨਾ, 15 ਲੀਟਰ ਹੱਸ ਕੇ ਵੱਛੀ ਦੁੱਧ ਚਵਾ ਦੂ।
ਠੀਕ ਆ,
ਹਾਂਜੀ, ਥਣ ਬੜਾ ਚੰਗਾ, ਮੁੱਠੀ ਦੀ ਚਵਾਈ ਵਾਲਾ।
15 ਲੀਟਰ ਤੱਕ ਜਿਹੜਾ ਦੁੱਧ ਕਹਿੰਦੇ ਉਸ ਤਰ੍ਹਾਂ ਕਰ ਜੂਗੀ। ਬਾਕੀ ਆ ਮੇਨ ਰੋਡ ਦੇ ਉੱਪਰ ਹੀ ਜਿਹੜਾ ਘਰ ਆ ਵੀਰ ਜੀ ਉਹਨਾਂ ਦਾ, ਡਬਲ ਰੋਡ ਜਿਹੜਾ ਏਅਰਪੋਰਟ ਵਾਲਾ ਹੁੰਦਾ ਸਿੱਧਾ ਗੁਰਦਾਸਪੁਰ ਨੂੰ ਚੱਲ ਜਾਂਦਾ।
ਅਰੇ ਉਸ ਪਾਸੇ ਬਹਿ ਪਾਸੇ ਬਹਿ। ਹਰਪ੍ਰੀਤ ਜੀ, ਠੰਡੀ ਇੰਨੀ ਕਿ ਕਰਮਾਂ ਵਾਲੀ, ਤੇ ਭਾਵੇਂ ਦੋ ਪਾਸਿਆਂ ਥੱਲੇ ਬਹਿ ਜਾਓ।
ਠੀਕ ਆ,
ਹਾਂ, ਜਿੱਦਾਂ ਕੋਈ ਮਰਜ਼ੀ ਬਹਿ ਕੇ।
ਚਲੋ ਲੈ ਜਾਓ ਫਿਰ। ਆਹ ਦੇਖ ਸਕਦੇ ਇੱਕ ਵਾਰੀ ਫਿਰ ਤੋਂ।
ਥਣ ਕਮਾਲ ਦਾ ਲੱਗਾ ਹਰਪ੍ਰੀਤ ਜੀ, ਮੁੱਠੀ ਦੀ ਚਵਾਈ ਵਾਲਾ।
ਕਿੰਨਾ ਫਿਰ ਰੱਖਣਾ ਇਹਦਾ ਮੁੱਲ ਆਪਾਂ?
ਹਰਪ੍ਰੀਤ ਜੀ ਵੇਖੋ, ਜੇ ਤੇ ਦੁੱਧ ਵਾਲ ਤਾਂ ਮਾਰਕੀਟ ਵੱਲ ਜਾਈਏ ਨਾ, ਤੇ ਵੱਛੀ ਦਾ ਜਿਹੜਾ ਹੱਕ ਆ 55,000 ਰੁਪਈਆ ਵਿਕਣ ਦਾ ਹੱਕ ਆ।
ਹਾਂਜੀ ਹਾਂਜੀ,
ਮਗਰ ਇੱਕ ਨਹੀਂ ਦੋ ਗਾਵਾਂ, ਦੁੱਧ ਨੇ 15 ਲੀਟਰ ਦੋ ਦਿਨਾਂ ਦਿਨਾਂ 'ਚ ਹੀ ਕਰ ਦੇਣਾ, ਪੱਠਿਆਂ ਵਾਲੇ ਘਰ ਚਲ ਗਈ ਤੇ।
ਠੀਕ ਆ ਠੀਕ ਆ, ਜੱਸ ਨੂੰ ਕਰ ਦਿਓ ਫਿਰ।
ਹਾਂਜੀ, ਜੈਸ ਨੂੰ ਜਿਵੇਂ ਤੁਸੀਂ ਆਖੋਗੇ ਕਰ ਦਾਂਗੇ, 50,000 ਦੀ ਵੱਛੀ ਦੇ ਦਾਂਗੇ। ਮੁੱਲ ਗਾਂ 55,000 ਦੀ ਆ, ਪਰ 50 ਦੀ ਦੇ ਦਾਂਗੇ।
ਕਰ ਦਈਏ ਥੋੜਾ ਬਹੁਤਾ ਮਾਨਤਾ ਨਾ,
ਹੋਰ ਕਰ ਦਾਂਗੇ ਜਿਵੇਂ ਤੁਸੀਂ ਆਖੋਗੇ, ਇਹੋ ਜਿਹੀ ਗੱਲ
ਫੇਰ ਫੁੱਟ ਜੋਗੇ ਛੱਡ ਦਈਏ ਖੁੱਲੇ,
ਛੱਡ ਦਾਂਗੇ। ਕਿਹੜੀ ਗੱਲ ਆ ਹਰਪ੍ਰੀਤ ਜੀ, ਫਿਰ ਇੱਕੋ ਹੀ ਗੱਲ ਆ, ਫਿਰ ਬਹੁਤੀ ਜਿੱਦ ਨਾ ਕੋਈ ਕਰੇ, 45,000 ਦੀ ਵੱਛੀ ਦੇ ਦਾਂਗੇ।
ਕਰ ਦਿਓ ਫਿਰ। ਅੱਛਾ ਠੀਕ ਆ, 45,000 ਦੀ ਕਰ ਦੋਗੇ ਮਾਨਤਾ ਨਾ ਹੋਰ?
ਹਾਂਜੀ, ਕਰ ਦਾਂਗੇ ਹਰਪ੍ਰੀਤ ਜੀ, ਤੁਹਾਡੀ ਨਹੀਂ ਮੋੜਨੀ।
ਠੀਕ ਆ, ਇੱਕੋ ਗੱਲ ਕਰ ਦਈਏ ਫਿਰ,
ਹਾਂਜੀ, ਕਰ ਦੋ, ਕੋਈ ਗੱਲ ਨਹੀਂ।
45 ਜਾਂ 3 ਛੱਡ ਦਈਏ, 42,000 ਦੀ ਦੇ ਦਈਏ।
42,000 ਦੀ ਹਰਪ੍ਰੀਤ ਜੀ ਹਾਂ ਨਾ ਹੀ ਹੋਣੀ ਆ।
ਅੱਛਾ
ਵੱਛੀ ਦਾ ਹੱਕ 55,000 ਆ, ਤੁਸਾਂ ਕਹਿਤਾ ਤਾਂ 42,000 ਦੀ ਦੇ ਦੂੰ, ਪਰ ਕਿਸੇ ਮਾਈ ਦੇ ਲਾਲ ਕੋ ਵੱਛੀ ਇਦਾਂ ਦੀ 42,000 ਦੀ ਨਹੀਂ ਮਿਲਣੀ।
ਅੱਛਾ, ਠੀਕ ਹੈ ਜੀ।
ਹਾਂਜੀ
ਤੇ ਬਾਕੀ ਇਹ ਆ ਵੀ ਮਗਰ ਵੱਛੀ ਵੀ ਚਲੋ ਚੰਗੀ ਆ।
ਹਰਪ੍ਰੀਤ ਜੀ, ਜੇ ਬੱਚਾ ਫਾਰਮ ਚੋਂ ਲੈਣ ਜਾਈਏ ਨਾ, 20-25,000 ਦਾ ਬੱਚਾ ਦਿੰਦੇ ਆ, ਤਾਂ ਬਹੁਤੀ ਵੀ ਹੋਊਗੀ ਤੇ 10,000 ਦੀ ਤਾਂ ਹੈਗੀ ਆ ਨਾ।
ਹਾਂਜੀ ਹਾਂਜੀ
ਹਾਂਜੀ,
ਹਾਂਜੀ ਹਾਂਜੀ, ਆ ਇੱਕ ਵਾਰੀ ਫਿਰ ਤੋਂ ਦੇਖ ਸਕਦੇ ਜੀ, ਚੰਗੇ ਟੀਕੇ ਦੀ ਵੱਛੀ ਆ ਜਿਹੜੀ ਮਗਰ।
ਪਲੀ ਪਲੋਸੀ ਵੱਛੀ ਵਾ, ਇੱਕ ਨਹੀਂ ਦੋ ਗਾਵਾਂ 42,000 ਚ।
ਠੀਕ ਠੀਕ ਆ।
ਹਾਂਜੀ
ਤੇ ਆ ਵੀ ਤਾਜੀ ਸੂਈ ਜੇ?
ਹਰਪ੍ਰੀਤ ਜੀ, ਇਹ ਤਾਂ ਤੋਹਫਾ ਹੀ ਆ।
ਅੱਛਾ, ਚੰਗੇ ਭਾਰੇ ਸਟਰਕਚਰ ਦੀ ਆ।
ਹਾਂ, ਇਹ ਤਾਂ ਤੋਹਫਾ ਹੀ ਆ। ਇੱਧਰ ਵੇਖੋ, ਇਹਦੇ ਮਸ਼ੀਨੀ ਆਰਡਰ ਤੇ ਵੇਖੋ ਢਿੱਲਾਂ ਗਾਂ ਦੇ ਵਿੱਚ, ਤੇ ਜਿੱਦਣ ਇਹ ਦੁੱਧ ਤੇ ਆ ਗਈ ਨਾ, ਕੱਲ ਦੀ ਸੂਈ, 2 ਦਿਨ ਹੋਏ ਆ, ਵੱਛੀ ਇੰਨੀ ਹੋਰ ਬਣ ਜੂ।
ਠੀਕ ਆ। ਅੱਛਾ, ਠੀਕ ਆ। ਇਹ ਬੋਲਾ ਹੀ ਹੋਣਾ ਇਹਦੇ ਕੋਲ ਤੇ।
ਹਰਪ੍ਰੀਤ ਜੀ, ਬੋਲਾ ਹੀ ਆ ਇਹਦੇ ਥੱਲੇ 12-14 ਲੀਟਰ ਆ ਇਸ ਟਾਈਮ।
ਅੱਛਾ।
ਕੱਲ ਦੀ ਸੂਈ ਥੱਲੇ।
ਠੀਕ ਆ।
14 ਲੀਟਰ ਮੰਨ ਕੇ ਤੁਸੀਂ ਚੱਲੋ, ਪਰ ਪੈਰੋਂ ਪੈਰ ਵਧਣ ਹੀ ਡਈ ਆ।
ਤੇ ਇਹਦੇ ਅਜੇ ਦੁੱਧੋਂ ਕਿੰਨਾ ਕਰ ਜੋ ਦੁੱਧ?
20 ਲੀਟਰ ਦੀ ਗਰੰਟੀ ਹੋਊਗੀ, ਹੱਸ ਕੇ ਦੁੱਧ ਚਵਾਊਗੀ 20 ਲੀਟਰ।
ਅੱਛਾ, 20 ਲੀਟਰ ਜਿਹੜਾ।
ਬੜੇ ਅਰਮਾਨ ਨਾਲ ਚੋਣਾ ਹਰਪ੍ਰੀਤ ਜੀ, ਕਰਤੂਤ ਵਾਲੀ ਆ ਗਾਂ ਦਾ।
ਬਾਕੀ ਹੈ ਵੀ ਗਰਮੀਆਂ 'ਚ ਚੋਣ ਵਾਲੀ ਆ।
ਮੈਂ ਕਿਹਾ ਕੋਈ ਗਰਮੀ ਨਹੀਂ, ਕੋਈ ਸਰਦੀ ਨਹੀਂ, ਕੋਈ ਗੱਲ ਨਹੀਂ ਬਾਤ ਨਹੀਂ।
ਇਹ ਆ ਵੀ ਢਾਂਚਾ ਚੰਗਾ ਵਾ ਇਹਦਾ ਤਰ੍ਹਾਂ।
ਵੱਡੀ ਗਾਂ ਆ ਤੇ ਵੀ ਹਵਾ ਬਹਾਨਾ ਲੱਗਾ ਆ, ਇਹੋ ਜਿਹੇ ਲੱਗੇ ਹੁੰਦੇ ਆ PDF ਹੀ ਮੇਲੇ 'ਚ।
ਠੀਕ ਹੈ।
ਵੇਖੋ, ਖਰਬੂਜੇ ਦੀ ਫਾੜੀ ਵਰਗਾ ਹਵਾਨਾ ਇਹਦਾ।
ਠੀਕ ਜੀ। ਬਾਕੀ ਅਜੇ ਤਾਜ਼ੀ ਸੂਈ ਆ।
ਬਹਿ ਜਾ, ਬਹਿ ਜਾ।
ਚੰਗੇ ਸਟਰਕਚਰ ਦੀ ਆ ਜਿਹੜੀ ਇਹ ਵੀ।
ਹਰਪ੍ਰੀਤ ਜੀ, ਇਹ ਨਹੀਂ
ਆ ਥਣ ਇਹਦੇ ਇੱਕ ਵਾਰੀ ਦੇਖ ਸਕਦੇ ਆ ਆਪਾਂ, ਪਸਮਾ ਕੇ ਥਣ ਜਿਹੜਾ ਪੂਰਾ ਵਧੀਆ ਹੱਥ ਦੀ ਚਵਾਈ ਵਾਲਾ ਕਰ ਜਾਣਾ ਇਹਨੇ।
ਜਿੱਧਰੋਂ ਮਰਜ਼ੀ, ਇਹ ਨਹੀਂ ਇੱਕ ਨਹੀਂ ਪੈਂਦਾ ਦੋ ਦੋ ਜਣੇ ਚੋਣ।
ਜਿਸ ਤਰ੍ਹਾਂ ਮਰਜ਼ੀ।
ਡੰਗਰ ਠੰਡਾ ਲਿਆਉਣਾ ਹਰਪ੍ਰੀਤ ਜੀ।
ਠੀਕ ਆ।
ਕਰਤੂਤ ਵਾਲੇ ਡੰਗਰ ਦਾ ਮੁੱਲ ਆ, ਮੁੱਲ ਕਰਤੂਤ ਦਾ ਪੈਣਾ।
ਚਲੋ ਲੈ ਜਾ ਫਿਰ। ਤੇ ਇਹਦਾ ਫਿਰ ਮੁੱਲ?
ਹਰਪ੍ਰੀਤ ਜੀ, ਜਿਵੇਂ ਆਖੋਗੇ ਕਰ ਲਾਂਗੇ। ਆਹ ਵੇਖੋ, ਐਨ ਮਾਰੋ ਝਾਤੀ, ਵੱਛੀ ਦੁੱਧ ਤੇ ਆਣ ਕੇ ਇੰਨੀ ਨਹੀਂ ਹੋਰ ਬਣ ਜੂਗੀ, ਕਿਤੇ ਕਿਸੇ ਥਣ 'ਚ ਡੋਕਾ ਹੋਵੇ।
ਜਾਇਜ਼ ਜੀ ਗੱਲ ਕਰ।
ਪੂਰੀ ਖਾਲੀ ਕੀਤੀ ਸਵੇਰੇ।
ਠੀਕ ਆ।
ਹਾਂਜੀ।
ਕਿੰਨੇ ਦੀ ਦੇ ਦਈਏ?
ਜਿੰਨੇ ਦੀ ਤੁਸੀਂ ਆਖੋਗੇ ਦੇ ਦਾਂਗੇ।
ਕਰ ਦੋ ਆਪ ਹੀ।
ਹਰਪ੍ਰੀਤ ਜੀ, ਇਦਾਂ ਦੀਆਂ ਵੱਛੀਆਂ ਦਾ ਮੁੱਲ 80 80, 85 85 ਹਜ਼ਾਰ ਸੁਣ ਡਿਆ।
ਹਾਂਜੀ।
ਐਦਾਂ ਦੇ ਆਰਡਰ ਵਾਲੀ ਵੱਛੀ ਨਹੀਂ ਲੱਭਦੀ।
ਹਾਂਜੀ।
ਹਾਂਜੀ।
ਕਿੰਨੇ ਦੇ, ਇੱਥੋਂ ਕਿੰਨੇ ਦੀ ਮਿਲਣੀ ਆ?
ਦੇ ਦਾਂਗੇ 70,000 ਦੀ।
ਕਰੀਏ ਮਾਣ ਤਾਣ ਹੋਰ ਥੋੜਾ ਕੁ।
ਕਰ ਦਾਂਗੇ, ਕਿਹੜੀ ਗੱਲ ਹੈ।
ਥੋੜਾ ਕਰ ਦਈਏ, ਜ਼ਿਆਦਾ ਨਾ ਕਰੀਏ ਚੱਲ।
ਜਿਵੇਂ ਤੁਸੀਂ ਆਖੋਗੇ ਹਰਪ੍ਰੀਤ ਜੀ, ਤੁਹਾਡੀ ਨਹੀਂ ਮੋੜਨੀ।
5000 ਛੱਡ ਦਈਏ।
ਜੇ ਤੁਹਾਂ ਕਹਿਤਾ ਤਾਂ ਛੱਡਤਾ, ਪਰ 65,000 ਦੀ ਵੱਛੀ ਨਹੀਂ, ਇਹ ਕਰਤੂਤ ਜ਼ਿਆਦੀ ਆ ਵੱਛੀ ਦੀ। ਵੱਛੀ 75,000 ਦੀ ਆ, ਪਰ ਤੁਹਾਂ ਕਹਿਤਾ ਤਾਂ 65,000 ਦੀ ਦੇ ਦਾਂਗਾ।
ਠੀਕ ਆ।
ਮੈਂ ਕਹਿੰਦਾ ਤੇ ਇੱਕ ਵਾਰੀ ਢਿੱਲ ਵੇਖ ਲੈ, ਵੱਛੀ ਨੇ ਦੁੱਧ ਨਾ ਭਰਨਾ, ਫਿਰ ਕੋਈ ਚਰਬੀ ਦੀ ਕੋਈ ਗੱਲ ਨਹੀਂ ਬਾਤ ਨਹੀਂ, ਕਾਗਜ਼ ਵਰਗੇ ਬਹਾਨੇ।
ਠੀਕ ਆ। ਠੀਕ ਆ।
ਹਾਂਜੀ।
ਤੇ ਬਾਕੀ ਚਲੋ ਕੋਈ ਫੋਨ ਲਾਊਗਾ, ਥੋੜੀ ਬਹੁਤੀ ਛੋਟ ਛਾੜ ਤੇ ਮੌਕੇ ਤੇ ਹੋ ਹੀ ਜਾਂਦੀ ਹੈ।
ਕਰ ਦਾਂਗੇ ਥੋੜਾ ਬਹੁਤਾ ਮਾਨਤਾਨ ਹੋਰ 6500 ਕਰ ਦਾਂਗੇ ਹਰਪ੍ਰੀਤ ਜੀ।
ਠੀਕ ਆ।
ਇਹਦੇ ਮਗਰ ਵੱਛਾ ਜੋ।
ਇਹਦੇ ਮਗਰ ਵੱਛਾ ਆ।
ਹਾਂਜੀ।
ਤੇ ਬਾਕੀ ਇੱਥੇ ਆਓ, ਆਪਣੀ ਤਸੱਲੀ ਕਰ।
ਅਜੇ ਸੁੱਕੀ ਤੂੜੀ ਆ, ਖੁਰਲੀ ਚ ਵੀ ਮਾਰ ਦੋ, ਬਣਿਆ ਹੋਇਆ ਮਾਰੋ, ਸੁੱਕੀ ਆ ਤੂੜੀ ਦੇ ਉੱਤੇ ਜੋ। ਪੱਠਿਆਂ ਵਾਲੇ ਘਰ ਚਲ ਗਈਆਂ ਤੇ ਨਹਿਰਾਂ ਵਗਾ ਦੇਣਗੀਆਂ।
ਠੀਕ ਆ।
ਹਾਂਜੀ।
ਤੇ ਬਾਕੀ ਤਸੱਲੀ ਆਪਣੀ ਇੱਥੇ ਕਰਕੇ ਖੜੋ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ।